ਹਾਂਜੀ ਕਿਸਾਨ ਦੋਸਤੋ, ਆ ਮੈਂ ਥੋੜ੍ਹਾ ਜਿਹਾ ਤੁਹਾਨੂੰ ਦਿਖਾ ਰਿਹਾ ਕਿਉਂਕਿ ਇੱਕ ਪ੍ਰੋਪਰ ਵੀਡੀਓ ਤੁਹਾਡੇ ਫਿਰ ਬਣਾ ਕੇ ਪਾ ਦਿਆਂਗੇ। ਆ ਜਿਹੜੀ ਹੈ ਮੇਰੀ ਇਹ ਪੂਸਾ ਚੁਤਾਲੀ ਹੈ ਇਸ ਸਾਈਡ ਵਾਲੀ, ਔਰ ਇਹ ਲਗਭਗ ਇਹ ਥੋੜ੍ਹੇ ਦਿਨ ਪਹਿਲਾਂ ਲੱਗੀ ਸੀ। ਇਸ ਤੋਂ ਇਲਾਵਾ ਦੂਜੇ ਪਾਸੇ ਜਿਹੜੀ ਇਹ ਆਪਣੀ ਪੀਲੀ ਪੂਸਾ। ਪੂਸਾ ਚੁਤਾਲੀ ਤੇ ਪੀਲੀ ਪੂਸਾ ਵੈਰਾਈਟੀਆਂ ਦੋਨੋਂ ਹੀ ਵਧੀਆ ਨੇ, ਬਰਕਰਾਰ ਨੇ, ਲੇਕਿਨ ਦੋਨਾਂ ਦੇ ਵਿੱਚ ਇੱਕ ਗੱਲ ਮੈਂ ਜ਼ਰੂਰ ਕਰੂੰਗਾ, ਕਿਉਂਕਿ ਆਹ ਬੂਟਾ ਦੇਖ ਲਓ, ਇਹ ਪੂਸਾ ਚੁਤਾਲੀ ਦਾ, ਲੇਕਿਨ ਇੱਧਰ ਪੀਲੀ ਪੂਸਾ ਦਾ ਆਹ ਬੂਟੇ ਨੇ ਜਿਹੜੇ ਇਹ ਪੀਲੀ ਪੂਸਾ ਦੇ ਨੇ। ਆਹ ਦੇਖੋ, ਪੀਲੀ ਪੂਸਾ ਦਾ ਬੂਟਾ ਜ਼ਿਆਦਾ, ਉੱਪਰੋਂ ਨੋਕਾਂ ਦੇਖੋ ਆ ਰਿਹਾ, ਨੋਕਾਂ ਜਮਾਂ ਹਰੀਆਂ ਨੇ। ਇੱਧਰ ਮੈਂ ਤੁਹਾਨੂੰ ਦੇਖ ਰਿਹਾ, ਦਿਖਾਵਾਂ, ਆ ਰਿਹਾ ਪੂਸਾ ਚੁਤਾਲੀ ਦੇ ਵਿੱਚ ਕੁਝ ਕੁਝ ਨੋਕਾਂ ਉੱਪਰੋਂ ਦਾਗੀਆਂ ਨੇ। ਆਹ ਦੇਖੋ, ਆਹ ਹੋ ਗਿਆ, ਆਹ ਹੋ ਗਿਆ। ਔਰ ਥੋੜ੍ਹੀ ਜਿਹੀ ਇਹਦੇ ਵਿੱਚ ਇੱਕ ਹੋਰ ਦਿੱਕਤ ਹੈ ਮੇਰੇ ਖੇਤ ਦੇ ਵਿੱਚ, ਹਾਲਾਂਕਿ ਕੋਈ ਪ੍ਰੋਬਲਮ ਨਹੀਂ ਆਉਂਦੀ। ਕੁਝ ਕੁ ਪੰਜਾਬ ਦੇ ਵਿੱਚ ਜਿਹੜੀ ਪੀਲੀ ਪੂਸਾ ਦੇ ਮੁਕਾਬਲੇ ਪੂਸਾ ਚੁਤਾਲੀ ਨੂੰ ਬਿਮਾਰੀਆਂ ਥੋੜ੍ਹੀਆਂ ਜਿਹੀਆਂ ਵੱਧ ਨੇ। ਆਉਣ ਵਾਲੇ ਟਾਈਮ ਦੇ ਵਿੱਚ ਮੈਂ ਇਹ ਜ਼ਰੂਰ ਗੱਲ ਕਹਿਣਾ ਚਾਹੂੰਗਾ, ਜਿੱਦਾਂ ਮੇਰੇ ਕੋਲ ਪੀਲੀ ਪੂਸਾ, ਪੀਲੀ ਪੂਸਾ ਦੇ ਵਿੱਚ ਬਿਮਾਰੀਆਂ ਘੱਟ ਨੇ, ਆਉਣ ਵਾਲੇ ਟਾਈਮ ਦੇ ਵਿੱਚ ਪੀਲੀ ਪੂਸਾ ਪੂਸਾ ਚੁਤਾਲੀ ਦੇ ਨਾਲੋਂ ਵੱਧ ਖੇਤਾਂ 'ਚ ਲੱਗੂਗੀ। ਜਿਹੜੇ ਕਿਸਾਨ ਦੇ ਕੋਲ ਪੀਲੀ ਪੂਸਾ ਰੱਖੀ ਹੋਈ ਹੈ ਜਾਂ ਬਿਜਾਈ ਰੱਖੀ ਜਾਂ ਮੇਰੇ ਤੋਂ ਬੀਜ ਲੈ ਕੇ ਗਏ ਨੇ, ਉਹਨਾਂ ਅੱਗੇ ਬੇਨਤੀ ਹੈ ਕਿ ਉਹ ਆਪਦਾ ਖੁਦ ਆਪਦਾ ਹੱਥ ਨਾਲ ਝਾੜ ਕੇ ਵੀ ਥੋੜ੍ਹਾ ਥੋੜ੍ਹਾ ਜ਼ਰੂਰ ਬਣਾ ਲੈਣ, ਕਿਉਂਕਿ ਆਪਾਂ ਪਿਛ ਇਸ ਸਾਲ ਵੀ ਦੇਖਿਆ ਹੋਊਗਾ ਕੁਛ ਸੀਡ ਲੁਟੇਰਿਆਂ ਨੇ, ਬੀਜ ਵੇਚਣ ਵਾਲੇ ਚੋਰਾਂ ਨੇ ਕਿੰਨਾ ਕਿੰਨਾ ਮਹਿੰਗਾ ਦੋ ਦੋ ਸੌ, ਢਾਈ ਢਾਈ ਸੌ, ਡੇਢ ਡੇਢ ਸੌ ਤੱਕ ਵੀ ਬੀਜ ਵੇਚਿਆ। ਉਹ ਫਿਲਹਾਲ ਸਰਾਸਰ ਗਲਤ ਹੈ। ਆਪਾਂ ਜ਼ਿਮੀਂਦਾਰ ਹਾਂ, ਆਪਾਂ ਕਿਸਾਨ ਹਾਂ, ਥੋੜ੍ਹਾ ਥੋੜ੍ਹਾ ਬੀਜ ਆਪਾਂ ਆਪਦਾ ਜ਼ਰੂਰ ਬਣਾਈਏ। ਹੋਰ ਨਹੀਂ ਤਾਂ ਮਜ਼ਦੂਰ ਇੱਕ ਦੋ ਨਾਲ ਲਾ ਕੇ ਆਪਣੇ ਦੋ ਚਾਰ ਭਰਾ ਇਕੱਠੇ ਹੋ ਕੇ ਆਪਦਾ ਸਾਂਝਾ ਇਕੱਠਾ ਖੇਤ ਵੱਢ ਕੇ ਉਹਦਾ ਹੱਥ ਨਾਲ ਝਾੜ ਕੇ ਸੋਹਣਾ ਬੀਜ ਬਣਾਓ, ਕਿਉਂਕਿ ਤੁਹਾਨੂੰ ਅੱਗੇ ਕੋਈ ਵੀ ਦਿੱਕਤ ਨਾ ਆਵੇ ਇਨ ਫਿਊਚਰ ਦੇ ਵਿੱਚ। ਹਾਂ, ਜਿਹੜਾ ਨਵਾਂ ਬੀਜ ਆ ਜਾਂਦਾ ਉਹ ਦੇਖੋ ਉਹ ਤਾਂ ਆਪਣੇ ਕੋਲ ਅਵੇਲੇਬਲ ਨਹੀਂ ਹੁੰਦਾ, ਉਹਦੀ ਮਜਬੂਰੀ ਹੋ ਜਾਂਦੀ। ਔਰ ਪੀਲੀ ਪੂਸਾ ਦੇ ਮੁਕਾਬਲੇ ਪੂਸਾ ਚੁਤਾਲੀ ਦੇ ਵਿੱਚ ਥੋੜ੍ਹੀਆਂ ਜਿਹੀਆਂ ਇਸ ਵਾਰੀ ਜਿਹੜੀਆਂ ਬਿਮਾਰੀਆਂ ਨੇ ਜ਼ਿਆਦਾ ਆਈਆਂ ਨੇ। ਤੁਸੀਂ ਬੀਜ ਦੋਨੋਂ ਹੀ ਰੱਖ ਸਕਦੇ ਹੋ, ਪੰਜਾਬ ਨੰਬਰ ਵਨ ਨੇ ਤੁਹਾਡੇ ਕੋਲ, ਉਹ ਵੀ ਰੱਖ ਸਕਦੇ ਹੋ, ਕਿਉਂਕਿ ਇਹ ਮੇਰੇ ਚਾਰ ਕਿੱਲੇ ਜਿਹੜੇ ਪੀਲੀ ਪੂਸਾ ਦੇ ਨੇ ਮੇਰੇ ਕੋਲ, ਔਰ ਮੈਂ ਪੂਸਾ ਚੁਤਾਲੀ ਇਸ ਵਾਰੀ ਬੀਜ ਘੱਟ ਰੱਖੂੰਗਾ, ਕਿਉਂਕਿ ਇਸ ਦੇ ਵਿੱਚ ਥੋੜ੍ਹੀ ਦਿੱਕਤਾਂ ਆ ਰਹੀਆਂ ਨੇ। ਛੋਟੇ ਪੌਦੇ ਦੇ ਰੋਗ ਹੈ ਜਿਹੜਾ ਉਹ ਜ਼ਿਆਦਾ ਆ ਰਿਹਾ, ਹੋਰ ਥੋੜ੍ਹੀ ਮੋਟੀਆਂ ਆ ਰਹੀਆਂ ਨੇ ਜਿਹੜੇ ਮੇਰੇ ਸਾਹਮਣੇ ਆਏ ਜਾਂ ਕਿਸਾਨਾਂ ਤੋਂ ਜਿਹੜਾ ਆਪਾਂ ਡਾਟਾ ਇਕੱਠਾ ਕੀਤਾ। ਔਰ ਜ਼ਿਆਦਾ ਗੱਲ ਆਪਾਂ ਤੋੜ ਮਰੋੜ ਕੇ ਆਪਾਂ ਨੂੰ ਕਰਨੀ ਨਹੀਂ ਆਉਂਦੀ। ਦੇਖੋ ਲੋਕ ਪਤਾ ਨਹੀਂ ਕੀ ਕੁਛ ਕਹੀ ਜਾਂਦੇ ਆ, ਫਲਾਣਾ ਢਿਮਕਾਣਾ, ਹੈ ਨਾ। ਔਰ ਇਹ ਮੈਂ ਤੁਹਾਨੂੰ ਜ਼ਰੂਰ ਕਹਿ ਦਊਂਗਾ, ਬਿਲਕੁਲ ਫੱਟਾ ਮਾਰਮਾ ਖੜੇ, ਦੇਖੋ ਕੋਈ ਵੀ ਤੁਹਾਨੂੰ ਬੂਟਾ ਉੱਚਾ ਨੀਵਾਂ ਨਹੀਂ ਦਿਖ ਰਿਹਾ ਹੋਣਾ ਇਹਦੇ ਵਿੱਚ। ਇਹ ਇਹ ਦੇਖੋ, ਬਿਲਕੁਲ ਸਾਫ ਸੁਥਰਾ ਹੈ, ਹੈ ਨਾ? ਠੀਕ ਹੈ ਕਿਸਾਨ ਦੋਸਤੋ, ਜੋ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਤੁਸੀਂ ਕਿਸਾਨਾਂ ਤੱਕ ਸ਼ੇਅਰ ਆਪਣੇ ਆਪ ਕਰ ਦੇਣੀ ਹੈ, ਕਿਉਂਕਿ ਕਿਸਾਨ ਥੋੜਾ ਜਾਗਰੂਕ ਹੋਵੇ, ਅਵੇਅਰਨੈਸ ਹੋਵੇ ਇਹ ਚੀਜ਼ਾਂ ਨੂੰ, ਕਿਉਂਕਿ ਕਿਸਾਨਾਂ ਦੇ ਹੋ ਰਹੀ ਲੁੱਟ ਤੋਂ ਬਚਿਆ ਜਾ ਸਕੇ। ਪਹਿਲਾਂ ਵੀ ਦੇਖੋ ਪੰਜਾਬ ਨੂੰ ਕਿੰਨੀ ਮਾਰ ਪੈ ਚੁੱਕੀ ਹੈ, ਆਪਾਂ ਉਹ ਜਿਹੜੀ ਹੈ ਆਪਣੇ ਆਪ ਸੁਲਟ ਚੱਕੀਏ, ਇਹ ਚੀਜ਼ਾਂ ਆਪਾਂ ਖੁਦ ਕੰਟਰੋਲ ਕਰ ਸਕੀਏ ਤਾਂ ਕੁਛ ਨਾ ਕੁਛ ਆਪਣਾ ਫਾਇਦਾ ਹੋ ਜੂਗਾ। ਮਿਹਰਬਾਨੀ। ਜੋ ਪਹਿਲੀ ਵਾਰ ਕਿਸਾਨ ਵੀਰ ਆਪਣੀ ਇਹ ਵੀਡੀਓ ਦੇਖ ਰਹੇ ਨੇ, ਤੇ ਕਿਸਾਨ ਵੀਰ ਆਪਣੀ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨ ਅਤੇ ਸਬਸਕ੍ਰਾਈਬ ਕਰਨ ਚੈਨਲ ਨੂੰ, ਕਿਉਂਕਿ ਆਉਣ ਵਾਲੀ ਚੰਗੀਆਂ ਵੀਡੀਓ, ਖੇਤੀਬਾੜੀ ਨਾਲ ਜੁੜੀ ਜਾਣਕਾਰੀ ਚੰਗੀ ਮਿਲੇ, ਕਿਉਂਕਿ ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਇਹ ਜਾਣਕਾਰੀ ਦਿੱਤੀ ਜਾਂਦੀ ਹੈ, ਸਰਕਾਰ ਦੀਆਂ ਸਕੀਮਾਂ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ, ਕਿਹੜੀ ਫਸਲ ਕਿਹੜੇ ਰੇਟ ਵਿਕਣੀ ਹੈ। ਤੁਸੀਂ ਆਪਦੇ ਖੇਤ ਦੀ ਫੋਟੋ ਵੀਡੀਓ ਬਣਾ ਕੇ ਸਾਡੇ ਨੰਬਰ ਤੱਕ ਸੰਪਰਕ ਕਰੋ, ਅਸੀਂ ਤੁਹਾਨੂੰ ਉਸ ਦਾ ਜ਼ਰੂਰ ਹਰ ਮਸਲਾ ਹੱਲ ਕਰਕੇ ਦੱਸਾਂਗੇ। ਧੰਨਵਾਦ, ਮਿਹਰਬਾਨੀ, ਸ਼ੁਕਰੀਆ।